ਬਹੁਤ ਮਹੱਤਵਪੂਰਨ ਜਾਣਕਾਰੀ ਆ। ਮੈਂ ਇਸ ਪੇਜ 'ਤੇ ਕੋਈ 7 ਸਟੈਪ ਫਾਰਮੂਲੇ ਨਹੀਂ ਦੱਸਦਾ ਗਾ, ਮੈਂ ਤੁਹਾਨੂੰ ਟਰੂ ਵਿਜ਼ਡਮ ਦੱਸਦਾ ਜਿਹੜੀ ਸਾਰੀ ਉਮਰ ਤੁਹਾਡੇ ਕੰਮ ਆਵੇ। ਗਿਆਨ ਦੀ ਇਹ ਖੁਰਾਕ ਨੂੰ ਹੌਲੀ ਹੌਲੀ ਸਮਝ ਸਮਝ ਕੇ ਲੈਣਾ ਬਹੁਤ ਜ਼ਰੂਰੀ ਆ। ਕਦੇ ਤੁਸੀਂ ਨੋਟਿਸ ਕੀਤਾ ਹੋਊਗਾ ਕਿ ਸਭ ਕੁਛ ਠੀਕ ਆ, ਫੈਮਿਲੀ ਸਭ ਠੀਕ ਆ, ਕੰਮਕਾਰ ਠੀਕ ਆ, ਸਿਹਤ ਠੀਕ ਆ, ਫਿਰ ਵੀ ਤੁਹਾਨੂੰ ਕਿਸੇ ਨਾ ਕਿਸੇ ਗੱਲ ਦੀ ਟੈਨਸ਼ਨ ਆ ਜਾਂਦੀ ਆ, ਚਾਹੇ ਉਹ 10 ਦਿਨਾਂ ਬਾਅਦ, ਚਾਹੇ 15 ਦਿਨਾਂ ਬਾਅਦ, ਚਾਹੇ ਇੱਕ ਮਹੀਨੇ ਬਾਅਦ, ਜਾਂ ਤੁਸੀਂ ਕਿਸੇ ਨਿੱਕੀ ਗੱਲ ਨੂੰ ਵੱਡੀ ਬਣਾ ਲੈਂਦੇ ਆ। ਕਿ ਤੁਸੀਂ ਇਹ ਪੈਟਰਨ ਨੂੰ ਸਮਝ ਕੇ ਦੇਖਿਓ ਵੀ ਤੁਸੀਂ ਜਾਣਬੁੱਝ ਕੇ ਕਈ ਵਾਰ ਟੈਨਸ਼ਨਾਂ ਨੂੰ ਚੱਕ ਲੈਂਦੇ ਆ, ਉਹਨੂੰ ਸੋਲਵ ਕਰਦੇ ਆ, ਫਿਰ ਤੁਸੀਂ ਖੁਸ਼ ਹੁੰਦੇ ਆ, ਫਿਰ ਕੁਝ ਦਿਨਾਂ ਬਾਅਦ ਫਿਰ ਕੋਈ ਟੈਨਸ਼ਨ ਚੱਕ ਲੈਂਦੇ ਆ। ਦਰਅਸਲ ਇਹ ਹੁੰਦਾ ਗਾ, ਸਾਡੇ ਦਿਮਾਗ ਦੇ ਵਿੱਚ ਇੱਕ ਪਾਰਟ ਆ ਅਮਿਗਡਲਾ, ਕਿਉਂਕਿ ਸਦੀਆਂ ਤੋਂ ਉਹਦਾ ਇਹੀ ਕੰਮ ਰਿਹਾ। ਜੰਗਲ ਦੇ ਵਿੱਚ ਜਦੋਂ ਇਨਸਾਨ ਰਹਿੰਦਾ ਸੀਗਾ, ਖਾਣਾ ਲੱਭਣਾ ਇੱਕ ਨਵੀਂ ਕਹਿ ਲਓ ਟੈਨਸ਼ਨ, ਜਾਨਵਰਾਂ ਤੋਂ ਬਚਣਾ, ਹਰ ਇੱਕ ਚੀਜ਼ਾਂ ਦੇ ਵਿੱਚ ਇਨਸਾਨ ਨੂੰ ਇੱਕ ਨਵਾਂ ਚੈਲੰਜ ਮਿਲਦਾ ਸੀ ਜਿਹਨੂੰ ਉਹ ਸੋਲਵ ਕਰਦਾ ਸੀ। ਦਿਮਾਗ ਸਾਡਾ ਹੈਗਾ ਆ ਪ੍ਰੋਬਲਮ ਸੋਲਵ ਕਰਨ ਦੀ ਮਸ਼ੀਨ। ਇਹਨੂੰ ਸਮੱਸਿਆਵਾਂ ਚਾਹੀਦੀਆਂ ਹੀ ਚਾਹੀਦੀਆਂ, ਜੇ ਨਹੀਂ ਹੋਣਗੀਆਂ ਤਾਂ ਇਹ ਮਨੋ ਮਨੀ ਆਪੇ ਬਣਾ ਲੂਗਾ। ਤੁਸੀਂ ਬਹੁਤ ਮਰਦ ਅਤੇ ਔਰਤਾਂ ਦੇਖੇ ਹੋਣੇ ਆ ਵੀ ਸਾਰਾ ਕੁਛ ਠੀਕ ਹੋਣ ਦੇ ਬਾਵਜੂਦ ਵੀ ਉਹ ਕੋਈ ਨਾ ਕੋਈ ਟੈਨਸ਼ਨ ਕ੍ਰੀਏਟ ਕਰ ਲੈਂਦੇ ਆ ਆਪਦੇ ਲਈ, ਚਾਹੇ ਉਹ ਮਾਨਸਿਕ ਤੌਰ 'ਤੇ ਕਰ ਲੈਣ, ਚਾਹੇ ਬਾਹਰੋਂ ਕਿਸੇ ਨਾਲ ਕਰ ਲੈਣ, ਵੀ ਕਰਨੀ ਹੀ ਕਰਨੀ ਆ, ਸਭ ਕੁਛ ਠੀਕ ਹੋਣ ਦੇ ਬਾਵਜੂਦ ਵੀ, ਕਿਉਂਕਿ ਅਮਿਗਡਲਾ ਦਾ ਕੰਮ ਹੀ ਇਹ ਆ। ਜਦ ਕਿ ਹੁਣ ਅਸੀਂ ਬਹੁਤ ਸੇਫ ਸੰਸਾਰ ਦੇ ਵਿੱਚ ਰਹਿੰਦੇ ਹਾਂ, ਸਭ ਕੁਛ ਠੀਕ ਆ, ਅਮਿਗਡਲਾ ਕਹਿ ਲਓ ਸਾਡਾ ਬੇਰੁਜ਼ਗਾਰ ਹੋ ਗਿਆ, ਪਰ ਉਹ ਆਪਦਾ ਕੰਮ ਕਰਨਾ ਨਹੀਂ ਛੱਡਦਾ ਗਾ। ਤਾਂ ਅਗਲੀ ਵਾਰ ਤੁਹਾਨੂੰ ਜਦੋਂ ਵੀ ਕੋਈ ਟੈਨਸ਼ਨ ਪਵੇ ਤਾਂ ਯਾਦ ਰੱਖਿਓ, ਇਹ ਤੁਹਾਡੇ ਦਿਮਾਗ ਦਾ ਜਿਹੜਾ ਪਾਰਟ ਅਮਿਗਡਲਾ, ਉਹ ਤੁਹਾਡੇ 'ਤੇ ਟੈਨਸ਼ਨ ਪਾ ਰਿਹਾ ਕਿ ਆਹ ਚੀਜ਼ ਅੱਛਾ ਕੋਈ ਟੈਨਸ਼ਨ ਨਹੀਂ, ਮਤਲਬ ਕਿ ਇਨਸਾਨ ਬੇਕਾਰ ਹੋ ਗਿਆ। ਠੀਕ ਹੈ, ਇਸ ਤਰ੍ਹਾਂ ਉਹ ਕਦੇ ਵੀ ਫੀਲ ਨਹੀਂ ਕਰਨਾ ਚਾਹੁੰਦਾ ਗਾ। ਕੋਈ ਨਾ ਕੋਈ ਛੋਟੀ ਮੋਟੀ ਟੈਨਸ਼ਨ ਤੁਹਾਡੇ ਦਿਮਾਗ ਨੇ ਲੱਭ ਕੇ ਤੁਹਾਨੂੰ ਬਿਜੀ ਰੱਖਣਾ ਅੰਦਰੋਂ। ਅਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਟੈਨਸ਼ਨ ਲੈਂਦੇ ਆ, ਤੁਸੀਂ ਸਟਰੈਸ ਦੇ ਵਿੱਚ ਆ ਜਾਂ ਕੁਛ ਹੋਰ ਆ। ਇਹ ਹਿਊਮਨ ਨੇਚਰ ਆ, ਇਹ ਤੁਹਾਡੇ ਨਾਲ ਹੋਣਾ ਹੀ ਹੋਣਾ, ਤੁਸੀਂ ਨਹੀਂ ਰੋਕ ਸਕਦੇ ਇਹਨੂੰ। ਕਿਉਂਕਿ ਇਨਸਾਨ ਉਸ ਸਮੇਂ ਜੋ ਪੁਰਾਣੇ ਸਮੇਂ ਸੀ ਤਾਂ ਕੋਈ ਚੰਗੀ ਖਬਰ ਦਾ ਮਿਸ ਹੋ ਜਾਣਾ ਕੋਈ ਚਿੰਤਾ ਦੀ ਗੱਲ ਨਹੀਂ ਸੀਗੀ, ਪਰ ਜੇ ਕੋਈ ਖਤਰਾ ਮਿਸ ਹੋ ਜਾਵੇ ਤਾਂ ਜਾਨ 'ਤੇ ਬਣ ਜਾਂਦੀ ਸੀ ਕਿ ਬੰਦਾ ਮਰ ਵੀ ਸਕਦਾ ਸੀਗਾ। ਤਾਂ ਨੈਗੇਟਿਵ ਚੀਜ਼ਾਂ, ਟੈਨਸ਼ਨ ਵਾਲੀਆਂ ਚੀਜ਼ਾਂ ਨੂੰ ਇਨਸਾਨ ਛੇਤੀ ਚੱਕਦਾ ਗਾ, ਉਹਦਾ ਦਿਮਾਗ ਕਿ ਉਹਨੂੰ ਮੈਂ ਸੋਲਵ ਕਰਾਂ। ਤਾਂ ਇਹ ਬਹੁਤ ਛੋਟੀ ਜਿਹੀ ਗੱਲ ਆ। ਤਾਂ ਕੋਈ ਵੀ ਦਿਮਾਗ 'ਤੇ ਟੈਨਸ਼ਨ ਪੈਂਦੀ ਆ ਤਾਂ ਇਹ ਸਮਝੋ ਵੀ ਤੁਹਾਡਾ ਦਿਮਾਗ ਇਹਨੂੰ ਆਪੇ ਹੱਲ ਕਰ ਲੂਗਾ। ਪਾਸੇ ਬੈਠ ਕੇ ਬਸ ਦਰਸ਼ਕ ਬਣ ਕੇ ਵੇਖੋ। ਠੀਕ ਆ, ਮੇਰੇ ਦੋ ਇਹ ਪੇਜ ਆ, Punjabi Status Guru, projectwisdom. ਮੈਂ ਦੋਨੇ ਚੀਜ਼ਾਂ ਨੂੰ ਨਾਲ ਲੈ ਕੇ ਚੱਲਦਾ ਗਾ, ਚਾਹੇ ਉਹ ਅਧਿਆਤਮਿਕ ਪੱਖ ਹੋਵੇ, ਚਾਹੇ ਉਹ ਸਾਇੰਸ ਹੋਵੇ, ਕਿਉਂਕਿ ਦੋਨੇ ਪੱਖ ਤੋਂ ਇਨਸਾਨ ਨੂੰ ਮਜ਼ਬੂਤ ਬਣਨਾ ਜ਼ਰੂਰੀ ਆ। ਇਹ ਨਹੀਂ ਕਿ ਮੈਂ ਸਿਰਫ ਧਾਰਮਿਕ ਗੱਲਾਂ ਕਰੀ ਜਾਵਾਂ, ਮੈਂ ਜਾਂ ਸਿਰਫ ਸਾਇੰਸ ਦੀਆਂ ਗੱਲਾਂ ਕਰੀ ਜਾਵਾਂ। ਮੇਰਾ ਮਕਸਦ ਆ ਕਿ ਜਿਹੜੇ ਵੀ ਇਹ ਪੇਜ ਨੂੰ ਵੇਖਦੇ ਆ, ਉਹ ਦੋਨੇ ਪੱਖਾਂ ਨੂੰ ਦੇਖ ਲੈਣ, ਤਾਂ ਅਗਲੀ ਵਾਰ ਜਦੋਂ ਵੀ ਤੁਹਾਡੇ 'ਤੇ ਕੋਈ ਟੈਨਸ਼ਨ ਪਵੇ ਜਾਂ ਹੁਣ ਇਸ ਟਾਈਮ ਹੈਗੀ ਆ, ਤਾਂ ਤੁਸੀਂ ਸਮਝ ਲਓ ਕਿ ਤੁਹਾਡਾ ਉਹੀ ਬ੍ਰੇਨ ਦਾ ਪਾਰਟ ਅਮਿਗਡਲਾ ਤੁਹਾਡੇ ਤੋਂ ਤੁਹਾਨੂੰ ਬਿਜੀ ਰੱਖ ਰਿਹਾ ਗਾ। ਇਹ ਉਹਦਾ ਨੇਚਰ ਆ, ਇਹ ਉਹਨੇ ਕਰਨਾ ਹੀ ਕਰਨਾ ਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।